ਸਾਧ ਸੰਗਤ ਜੀ, ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਣਾ ਸਵਾਧਿਆਇ ਬਹੁਤ ਹੀ ਸੋਹਣਾ ਚੱਲ ਰਿਹਾ ਹੈ, ਸਯਾਹਤ ਬਾਬਾ ਨਾਨਕ, ਗੁਰੂ ਨਾਨਕ ਸਾਹਿਬ ਦੇ ਸਫ਼ਰਨਾਮੇ ਦਾ। ਅਰਬ ਈਰਾਨ ਦੀ ਫੇਰੀ ਦੇ ਦੌਰਾਨ ਉਹਨਾਂ ਨੇ ਕਿਵੇਂ ਕੌਤਕ ਕੀਤੇ, ਕਿਵੇਂ ਲੋਕਾਂ ਨੂੰ ਸਿੱਧੇ ਰਸਤੇ ਤੇ ਪਾਇਆ ਤੇ ਉੱਥੇ ਗੁਰੂ ਸਾਹਿਬ ਦੇ ਕਿਹੜੇ-ਕਿਹੜੇ ਤੀਰਥ ਬਣੇ ਹੋਏ ਨੇ, ਆਪਾਂ ਇਹ ਜਾਣ ਰਹੇ ਹਾਂ। ਆਪਣਾ ਪਿਆਰ ਬਖਸ਼ੋ ਇਸ ਚੈਨਲ ਨੂੰ ਸਾਧ ਸੰਗਤ ਜੀ, ਸਾਰੇ ਜਣੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਆਓ ਹੁਣ ਆਪਾਂ ਸ਼ੁਰੂ ਕਰਦੇ ਹਾਂ। ਜਿਵੇਂ ਕਿ ਆਪਾਂ ਪਿੱਛੇ ਜਾਣਿਆ ਸੀ ਪਿਛਲੇ ਵੀਡੀਓ ਦੇ ਵਿੱਚ ਕਿ ਬਗਦਾਦ ਦੇ ਜਿਹੜੇ ਪੀਰ ਸੀਗੇ, ਜਿਹਨੂੰ ਉੱਥੋਂ ਦੇ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਪੂਜਦੇ ਸੀਗੇ, ਤਾਂ ਉਹ ਵੀ ਗੁਰੂ ਸਾਹਿਬ ਦਾ ਮੁਰੀਦ ਹੁਣ ਬਣ ਚੁੱਕਿਆ ਸੀਗਾ। ਤਾਂ ਹੁਣ ਬਗਦਾਦ ਦੇ ਸਾਰੇ ਲੋਕ ਇਹ ਦੇਖ ਕੇ ਉਹਨਾਂ ਦੇ ਚਰਨੀਂ ਲੱਗੇ ਤੇ ਸਾਰੇ ਸ਼ਹਿਰ 'ਤੇ ਕਰਤਾਰ ਕਰਤਾਰ ਦੀ ਧੁਨ ਬੁਲੰਦ ਹੋਣ ਲੱਗ ਪਈ ਸੀ। ਤੇ ਸਾਰੀ ਜਨਤਾ ਨੇ ਨਬੀ ਯਾਨੀ ਪਰਮਾਤਮਾ ਜਾਣ ਕੇ ਗੁਰੂ ਨਾਨਕ ਸਾਹਿਬ ਦੀ ਸ਼ਰਨ ਪ੍ਰਾਪਤ ਕੀਤੀ। ਹੁਣ ਉੱਥੇ ਕਹਿੰਦੇ ਦਜਲਾ ਦਰਿਆ ਸੀਗਾ, ਪਹਾੜੀ ਤੋਂ ਹੇਠਾਂ ਵਗ ਰਿਹਾ ਸੀ। ਉਹਦੇ ਕਿਨਾਰੇ ਤੇ ਇੱਕ ਸਾਧੂ ਬੈਠਾ ਸੀਗਾ, ਸਮਾਧੀ ਦੇ ਵਿੱਚ ਲੀਨ ਸੀ ਉਹ। ਕਦੇ ਉਹ ਹੱਸਦਾ ਸੀ, ਕਦੇ ਤਾੜੀ ਮਾਰਦਾ ਸੀ। ਤਾਂ ਅਚਾਨਕ ਕਹਿੰਦੇ ਕਿਰਨ ਛੋਹ ਪੈ ਗਈ ਉਹਦੇ ਤੇ, ਤੇ ਕਹਿੰਦੇ ਉੱਪੜ ਵਾਹੇ ਉੱਠ ਕੇ ਨੱਸ ਗਿਆ ਤੇ ਕਹਿੰਦਾ ਜਾ ਰਿਹਾ ਹੈ, ਆਓ ਪਿਆਰਿਓ, ਪਿਆਰੇ ਦੇ ਦਰਸ਼ਨ ਨੇ ਖੁਦਾ ਦੇ ਦਰਸ਼ਨ, ਪਰਵਰਦਿਗਾਰ ਦੇ ਦਰਸ਼ਨ, ਆਓ ਬਗਦਾਦ ਦੇ ਲੋਕੋ, ਉਸ ਕਾਦਰੇ ਮੁਲਕ ਦੇ ਦਰਸ਼ਨ ਕਰੋ। ਅੱਗੇ ਅੱਗੇ ਸਾਧੂ ਤੇ ਪਿੱਛੇ ਪਿੱਛੇ ਸੇਵਕ ਮੁਰੀਦ ਨੱਸੇ ਜਾ ਰਹੇ ਸੀ। ਉਸੇ ਕਬਰਸਤਾਨ 'ਚ ਜਿੱਥੇ ਕਹਿੰਦੇ ਹੁਣੇ ਸਤਸੰਗ ਹੋ ਕੇ ਹਟਿਆ ਸੀ। ਅਲ ਅਮਾਨ, ਅਲ ਅਮਾਨ ਕਹਿੰਦੇ ਪੀਰ ਬਹਿਲੋਲ ਚਰਨੀਂ ਡਿੱਗ ਪਏ। ਹੈਂ, ਇਹ ਖੁਦਾ ਦੇ ਦਰਸ਼ਨ? ਕਹਿੰਦੇ ਹਾਂ, ਸੱਚਮੁੱਚ ਖੁਦਾ ਦੇ ਦੀਦਾਰ। ਤਾਂ ਸੇਵਕ ਮੁਰੀਦ ਆਪਸ 'ਚ ਗੱਲਾਂ ਕਰਦੇ ਘੇਰਾ ਪਾਈ ਖੜ੍ਹੇ ਨੇ। ਤੇ ਮੁਰਸ਼ਦ ਮਤਲਬ ਬਹਿਲੋਲ ਨੂੰ ਸਜਦੇ 'ਚ ਦੇਖ ਕੇ ਜੋਤੀ ਸਰੂਪ ਕਿਰਨ, ਗੁਰੂ ਜੀ ਦੇ ਮਸਤਕ ਦੀ ਝਲਕ, ਜਿਸ ਤੋਂ ਕਦੇ ਲੱਖਾਂ ਯੂਸਫ ਵੀ ਸ਼ਰਮਾ ਰਹੇ ਸੀ, ਦਰਸ਼ਨ ਕਰਕੇ ਸਾਰੇ ਅਦਬ 'ਚ ਆ ਗਏ। ਇੰਨਾ ਜ਼ਿਆਦਾ ਗੁਰੂ ਸਾਹਿਬ ਦੇ ਮੁਖੜੇ ਤੇ ਉਸ ਟਾਈਮ ਨੂਰ ਸੀ, ਜਲਾਲ ਸੀ। ਬਹਿਲੋਲ ਕਹਿੰਦਾ, ਯਾ ਮਜੀ ਬੁਧਾ ਹਵਾਤ, ਆਪ ਤਾਂ ਦਿਲਾਂ ਦੇ ਮਾਲਕ ਹੋ, ਚਿਰਾਂ ਤੋਂ ਸਿੱਕਦੀ ਇਸ ਧਰਤੀ ਨੂੰ ਵੀ ਕਿਰਤਾਰਥ ਕਰੋ। ਤਾਂ ਗੁਰੂ ਸਾਹਿਬ ਕਹਿੰਦੇ, ਸਾਈਂ ਜੀ, ਆਉਣਾ ਹੀ ਸੀ, ਸਾਨੂੰ ਬਹੁਤੀ ਖਿੱਚ ਤੁਹਾਡੇ ਭਰਾ ਦੀ ਸੀ। ਬਹਿਲੋਲ ਕਹਿੰਦਾ, ਗਰੀਬ ਨਿਵਾਜ਼, ਬੜੀ ਮਿਹਰ ਤੇ ਬਖਸ਼ਿਸ਼ ਹੋਈ ਹੈ। ਮੈਂ ਜਦੋਂ ਦਾ ਸੁਣਿਆ ਹੈ, ਅਬਦੁਰ ਰਹਿਮਾਨ ਤੁਹਾਡਾ ਬਣ ਗਿਆ ਹੈ, ਅਤੀ ਖੁਸ਼ੀ ਹੋ ਰਹੀ ਹੈ। ਮਰਹਬਾ, ਜਜ਼ਾਕੁਮੁੱਲਾ।
ਤਾਂ ਗੁਰੂ ਜੀ ਕਹਿੰਦੇ, ਜਜ਼ਾ ਦੀ ਕੀ ਲੋੜ ਹੈ, ਫਰਜ਼ ਹੈ ਜੋ ਪੂਰਾ ਕਰਨਾ ਹੈ। ਤਾਂ ਬਹਿਲੋਲ ਕਹਿੰਦੇ, ਅੱਲਾਹੁ ਅਕਬਰ। ਮਜ਼ਬੂਬ ਦੇ ਨਾਅਰੇ ਨਾਲ ਜੋਸ਼ ਜਿਹਾ ਪੈਦਾ ਕਰਤਾ ਉਹਨਾਂ ਨੇ, ਪੂਰੇ ਜ਼ੋਰ ਨਾਲ ਕਿਹਾ। ਤੇ ਥੋੜ੍ਹੀ ਦੇਰ ਬਾਅਦ ਫਿਰ ਦੋਨੇ ਹੱਥ ਜੋੜ ਕੇ ਬੇਨਤੀ ਕੀਤੀ, ਯਾ ਹਜ਼ਰਤ, ਇਸ ਧਰਤੀ ਤੇ ਬਹੁਤ ਉੱਚੇ ਭਾਗ ਨੇ ਜਿੱਥੇ ਤੁਸੀਂ ਆਪਣੇ ਕਦਮ ਰੰਜ਼ਾ ਫਰਮਾਇਆ ਹੈ। ਇਹ ਧਰਤੀ ਸਵੱਛ ਹੋ ਗਈ ਹੈ, ਐਂ ਲੱਗਦਾ ਜਿਵੇਂ ਦੁੱਧ ਨਾਲ ਹੀ ਧੋ ਦਿੱਤੀ ਗਈ ਹੈ, ਪਰ ਆਸਵੰਦ ਦੀ ਆਸ ਪੂਰੀ ਕਰੋ। ਤਾਂ ਗੁਰੂ ਸਾਹਿਬ ਕਹਿੰਦੇ, ਸਾਈਂ ਜੀ, ਆਸਾਂ ਦੇ ਹੀ ਬਹਾਨੇ ਨੇ, ਸੰਸਾਰ ਸਦਰਾਂ ਦਾ ਹੈ, ਫੁਰਨਿਆਂ ਨਾਲ ਭਰਪੂਰ ਹੈ, ਬਸ ਇਹਦੀ ਨਿਜਾਤ ਫੁਰਨਿਆਂ ਦੇ ਮੁੱਕਣ 'ਚ ਹੀ ਹੈ। ਤੇ ਬਹਿਲੋਲ ਕਹਿੰਦੇ, ਇੱਕ ਸਦਰ ਜੋ ਅਸ਼ਾਵਾਂ ਤੋਂ ਰਹਿਤ। ਤਾਂ ਗੁਰੂ ਸਾਹਿਬ ਕਹਿੰਦੇ, ਦੱਸੋ ਸਾਈਂ ਜੀ, ਕੀ ਸਦਰ ਹੈ ਤੁਹਾਡੀ? ਤੇ ਬਹਿਲੋਲ ਕਹਿੰਦਾ, ਮੇਰੀ ਜਾਏ ਰਿਹਾਇਸ਼ ਤੇ ਕਦਮ ਰਜ਼ਾ ਫਰਮਾਓ, ਮਤਲਬ ਜਿੱਥੇ ਮੈਂ ਰਹਿਣਾ ਉੱਥੇ ਆਓ। ਤਾਂ ਗੁਰੂ ਸਾਹਿਬ ਕਹਿੰਦੇ, ਸਾਈਂ ਜੀ, ਮੜ੍ਹੀਆਂ ਤੇ ਕਬਰਾਂ 'ਚ ਰਹਿਣ ਵਾਲੇ ਬਣਾਂ ਦੇ ਪੰਛੀਆਂ ਨੂੰ ਫਸਾਉਣਾ ਚਾਹੁੰਦੇ ਹੋ? ਤਾਂ ਫਕੀਰ ਕਹਿੰਦੇ, ਨਹੀਂ ਨਹੀਂ ਦਾਤਾ, ਮੈਂ ਮਹਿਲ ਮਾੜੀਆਂ ਦਾ ਵਾਸਕ ਨਹੀਂ, ਬਲਕਿ ਉਹ ਦੇਖੋ ਸਾਹਮਣੇ ਦਜਲੇ ਦੇ ਕਿਨਾਰੇ ਕਾਨਿਆਂ ਦੀ ਝੌਂਪੜੀ ਦਾ ਵਸਨੀਕ ਹਾਂ। ਮਿਹਰ ਕਰੋ, ਇਸ ਝੌਂਪੜੀ ਨੂੰ ਪਵਿੱਤਰ ਕਰੋ। ਤਾਂ ਗੁਰੂ ਜੀ ਨੇ ਜਦੋਂ ਫਕੀਰ ਨੂੰ ਅਤੀ ਪਿਆਰ ਤੇ ਪ੍ਰੇਮ 'ਚ ਡੁੱਬੇ ਦੇਖਿਆ ਤਾਂ ਸੱਤ ਬਚਨ ਕਹਿਤਾ। ਤੇ ਸੱਤ ਬਚਨ ਦਾ ਅੱਖਰ ਸੁਣ ਕੇ ਫਕੀਰ ਜਾਮੇ 'ਚ ਫੁੱਲੇ ਨਹੀਂ ਸਮਾਏ। ਹੁਣ ਅੱਗੇ ਸਾਈਂ ਲੋਕਾਂ ਦੇ ਸ਼ਾਹ ਤੇ ਪਿੱਛੇ ਪਿੱਛੇ ਫਕੀਰਾਂ ਦੀ ਦੁਨੀਆ। ਬਹਿਲੋਲ ਆਪਣੀ ਝੋਪੜੀ ਦੇ ਸਾਹਮਣੇ ਆ ਕੇ ਆਪਣੀ ਚਾਦਰ ਉਹਨੇ ਨੀਚੇ ਧਰਤੀ ਤੇ ਵਿਛਾਤੀ ਤੇ ਕਰੁਣਾ ਨਿਧਾਨ ਬਾਬਾ ਜੀ ਨੂੰ ਬਿਰਾਜਣ ਲਈ ਬੇਨਤੀ ਕੀਤੀ। ਅਤੀ ਪਿਆਰ ਤੇ ਮਾਰਫਤ ਦੀ ਵਿਚਾਰ ਦੇ ਦੌਰਾਨ ਬਹਿਲੋਲ ਖੜੇ ਹੋ ਗਏ ਤੇ ਹੱਥ ਜੋੜ ਕੇ ਬੇਨਤੀ ਕੀਤੀ, ਯਾ ਹਜ਼ਰਤ, ਰਸੂਲ ਕਰੀਮ ਦਾ ਕੀ ਹਾਲ ਹੈ? ਤਾਂ ਬਾਬਾ ਜੀ ਕਹਿੰਦੇ, ਮਤਲਬ ਇੱਥੇ ਸਾਈਂ ਜੀ ਪੁੱਛ ਰਹੇ ਨੇ ਪਰਮਾਤਮਾ ਬਾਰੇ। ਤਾਂ ਇੱਥੇ ਬਾਬਾ ਜੀ ਕਹਿੰਦੇ, ਸਾਈਂ, ਤੁਸੀਂ ਆਪ ਹੀ ਦੇਖ ਲਓ। ਤਾਂ ਕਹਿੰਦੇ ਸੁਣ ਕੇ ਤਮਾਮ ਸ਼ਹਿਰ ਦੇ ਉਲਮਾਵਾਂ, ਪੀਰਾਂ, ਫਕੀਰਾਂ ਦੀ ਸਭਾ ਹੈਰਾਨ ਹੋ ਗਈ, ਕਿਉਂਕਿ ਨਾਲ ਦੀ ਨਾਲ ਗੁਰੂ ਸਾਹਿਬ ਦੇ ਕਹਿਣ ਦੀ ਦੇਰ ਸੀ ਤੇ ਬਹਿਲੋਲ ਸਮਾਧੀ ਚਲੇ ਗਏ। ਹੁਣ ਉੱਥੇ ਉਹ ਕੀ ਦੇਖਦੇ ਨੇ? ਆਵਾਗੌਣ ਦਾ ਗੇੜ ਚੱਲਿਆ ਹੋਇਆ ਹੈ ਤੇ ਹੁਣ ਗੁਰੂ ਜੀ ਦੀ ਸ਼ਰਨ ਹੈ। ਤਾਂ ਇਹ ਅਚੰਭਾ ਵੇਖ ਕੇ ਕਹਿੰਦੇ ਸਾਈਂ ਜੀ ਪੈਰੀਂ ਟਿਕ ਗਏ ਤੇ ਦੁਹਾਈ ਦਿੱਤੀ, ਏ ਦੁਨੀਆ ਦੇ ਲੋਕੋ, ਮੁਬਾਰਕ ਹਨ ਤੁਹਾਨੂੰ ਇਹ ਦਰਸ਼ਨ, ਜਿਨ੍ਹਾਂ ਨੇ ਮੈਨੂੰ ਗੈਬ ਤੋਂ ਜਾਣੂ ਕੀਤਾ ਹੈ। ਨਬੀ ਦੀ ਜ਼ਿਆਰਤ ਹੋਈ, ਪਰ ਮੈਂ ਕਹਿੰਦੇ, ਮਤਲਬ ਇਹ ਕਹਿ ਰਹੇ ਨੇ ਕਿ ਪਰਮਾਤਮਾ ਦੇ ਮੈਨੂੰ ਦਰਸ਼ਨ ਹੋਏ, ਪਰ ਮੈਂ ਦੱਸ ਨਹੀਂ ਸਕਦਾ, ਬਸ ਇਹ ਕਹਿ ਸਕਦਾ ਵੀ ਆਓ ਤੇ ਆ ਕੇ ਇਹਨਾਂ ਦੇ ਚਰਨੀਂ ਲੱਗੋ। ਕਹਿੰਦੇ ਕਹਿੰਦੇ ਹੀ ਉਹ ਫਕੀਰ ਡੰਡੌਤ ਰੂਪ ਹੋ ਗਏ, ਮਤਲਬ ਬਾਬਾ ਜੀ ਨੂੰ ਉਹਨਾਂ ਨੇ ਡੰਡੌਤ ਵੰਦਨਾ ਕੀਤੀ। ਹੁਣ ਪਿਆਰ ਬਿਲਾਸ ਦੇ ਦੌਰਾਨ ਪੀਰ ਜੀ ਦਾ ਪ੍ਰੇਮ ਹੜ੍ਹ ਵਗ ਤੁਰਿਆ ਤੇ ਬੇਨਤੀ ਕੀਤੀ, ਹੇ ਜਲਵਾਏ ਕਹਤੂਰ, ਬੜੀ ਮਿਹਰ ਕੀਤੀ ਹੈ, ਹੁਣ ਆਖਰੀ ਮੁਰਾਦ ਹੈ ਕਿ ਮੇਰੀ ਦਾਵਤ, ਮਤਲਬ ਉਹ ਕਹਿ ਰਹੇ ਨੇ ਕਿ ਭੋਜਨ ਖਾ ਕੇ ਜਾਣਾ ਇੱਥੋਂ। ਤਾਂ ਕਹਿੰਦੇ ਹਜ਼ੂਰ ਹੌਲੀ ਜਿਹੀ ਮੁਸਕਰਾਏ ਤੇ ਚੁੱਪ ਹੋ ਗਏ। ਹੁਣ ਫਕੀਰ ਨੇ ਆਖਿਆ ਕਿ ਇਹ ਚੁੱਪ ਨੇ, ਇਹਦਾ ਮਤਲਬ ਇਹਨਾਂ ਨੇ ਮੇਰੀ ਕਬੂਲ ਕਰ ਲਈ ਹੈ ਬੇਨਤੀ। ਤਾਂ ਉਹਨਾਂ ਨੇ ਆਪਣੇ ਹਜ਼ੂਰੀ ਖਲੀਫੇ ਉਮਰ ਰਜ਼ਾ ਨੂੰ ਆਵਾਜ਼ ਮਾਰੀ ਤੇ ਕਿਹਾ, ਉਮਰ ਜੀ, ਛੇਤੀ ਸ਼ਹਿਰ 'ਚ ਜਾਓ ਤੇ ਸਮੱਗਰੀ ਲਿਆ ਕੇ ਖਾਣਾ ਤਿਆਰ ਕਰੋ, ਇਲਾਹੀ ਰਹਿਮਤਾਂ ਹਾਸਲ ਕਰੋ। ਤਾਂ ਕਹਿੰਦੇ ਉਮਰ, ਜੋ ਹਜ਼ੂਰੀ ਖਲੀਫਾ ਸੀ, ਜੋ ਬਹਿਲੋਲ ਦਾ ਵਲੀ ਅਹਿਦ ਸੀ, ਬੜੇ ਪਿਆਰ ਤੇ ਉਤਸ਼ਾਹ ਨਾਲ ਸ਼ਹਿਰ ਨੂੰ ਉੱਠ ਤੁਰਿਆ। ਹਜੇ ਕਹਿੰਦੇ ਭਰੀ ਸਭਾ 'ਚੋਂ ਨਿਕਲ ਹੀ ਰਿਹਾ ਸੀ ਤਾਂ ਗੁਰੂ ਸਾਹਿਬ ਨੇ ਆਵਾਜ਼ ਦਿੱਤੀ ਤੇ ਕੋਲ ਬਿਠਾ ਕੇ ਫਰਮਾਇਆ, ਉਮਰ, ਸ਼ਹਿਰ ਤੋਂ ਸੌਦਾ ਇਨਸਾਨ ਦੁਕਾਨਦਾਰਾਂ ਤੋਂ ਲੈਣਾ। ਹੁਣ ਇਹ ਸਧਾਰਨ ਜਿਹੇ ਅੱਖਰ ਜਾਣ ਕੇ ਉਮਰ ਅੱਛਾ ਕਹਿ ਕੇ ਉੱਠ ਤੁਰਿਆ, ਪਰ ਦਿਲਾਂ ਦੇ ਮਾਲਕ ਨੇ ਸੋਚਿਆ ਕਿ ਮੇਰੀ ਗੱਲ ਦੀ ਉਮਰ ਰਜ਼ਾ ਨੂੰ ਸਮਝ ਨਹੀਂ ਆਈ। ਫੇਰ ਕਹਿੰਦੇ ਉਹਨਾਂ ਨੇ ਵਾਪਸ ਬੁਲਾ ਕੇ ਕੋਲੇ ਬਿਠਾਇਆ, ਫਕੀਰ, ਸੌਦਾ ਇਨਸਾਨਾਂ ਤੋਂ ਖਰੀਦਣਾ ਹੈ ਤੇ ਇਨਸਾਨ ਤੋਂ ਭਾਵ ਹੈ ਮੁਕੰਮਲ ਇਨਸਾਨ ਤੋਂ। ਤਾਂ ਉਮਰ ਰਜ਼ਾ ਨੇ ਹੱਥ ਜੋੜ ਕੇ ਬੇਨਤੀ ਕੀਤੀ, ਯਾ ਵਲੀ ਅੱਲਾਹ, ਇਹ ਸ਼ਹਿਰ ਹਜ਼ਰਤ ਪੀਰਾਨੇ ਪੀਰ, ਪੀਰ ਦਸਤਗੀਰ ਦਾ ਹੈ। ਇਸ ਸ਼ਹਿਰ ਦੀਆਂ ਗਲੀਆਂ ਦੇ ਕੁੱਤੇ ਨੂੰ ਵੀ ਮਾਣ ਹੈ ਵੀ ਅਸੀਂ ਬਖਸ਼ੇ ਜਾਵਾਂਗੇ। ਇੱਥੇ ਹਰ ਬਸ਼ਰ ਨਿਜਾਤ ਦਾ ਜੀਵਨ ਜਿਉ ਰਿਹਾ ਹੈ। ਤਾਂ ਬਾਬਾ ਜੀ ਕਹਿੰਦੇ, ਸਾਈਂ ਜੀ, ਇਹ ਗੁਮਾਨ ਝੂਠ ਹੈ, ਬੇਬੁਨਿਆਦ ਹੈ। ਇਨਸਾਨ ਦੀ ਆਪਣੀ ਕਰਨੀ ਮੰਜ਼ਿਲੇ ਮਕਸੂਦ ਤੇ ਪਹੁੰਚਦੀ ਹੈ। ਮਾਨਕ ਕੀ ਟੇਕ ਬਿਰਥੀ ਸਭ ਜਾਨ ਹੈ, ਮਾਨਕ ਕੀ ਟੇਕ ਨਾਰੇ ਜਹੰਨਮ ਦਾ ਬਾਲਣ। ਆਪਣੀ ਕਰਨੀ ਤੇ ਈਸ਼ਵਰ ਭਗਤੀ ਚ ਮਕਸੂਦ ਹੈ, ਪਰ ਮਾਇਆ ਦੇ ਜਿੰਨ ਪੇਸ਼ ਨਹੀਂ ਜਾਣ ਦਿੰਦੇ। ਤਾਂ ਉਮਰ ਰਜ਼ਾ ਨੂੰ ਕਹਿੰਦੇ ਉਹ ਉੱਤਰ ਪ੍ਰਸ਼ਨ ਦੇ ਗੇੜ 'ਚ ਪਿਆ ਦੇਖ ਕੇ ਗੁਰੂ ਸਾਹਿਬ ਸਮਝ ਗਏ ਕਿ ਇਹਨੂੰ ਏਦਾਂ ਸਮਝ ਨਹੀਂ ਆਉਣੀ, ਕੁਛ ਨਾ ਕੁਛ ਕਰਨਾ ਪਊਗਾ, ਗੱਲਾਂ ਬਾਤਾਂ ਨਾਲ ਇਹਨੇ ਸਮਝਣਾ ਨਹੀਂ। ਤਾਂ ਉਹ ਕਹਿੰਦੇ ਕੰਘਾ ਚੱਕ ਕੇ ਆਪਣੇ ਕੇਸਾਂ 'ਚ ਫੇਰਨ ਲੱਗ ਗਏ ਗੁਰੂ ਸਾਹਿਬ। ਤਾਂ ਕੰਘੇ 'ਚੋਂ ਕਹਿੰਦੇ ਦੋ ਵਾਲ ਨਿਕਲੇ ਤੇ ਉਹਨਾਂ ਦੇ ਕਹਿੰਦੇ ਹਜ਼ੂਰ ਨੇ ਦੋ ਕੁੰਡਲ ਜਿਹੇ ਬਣਾ ਲਏ ਤੇ ਫਿਰ ਰਜ਼ਾ ਤੋਂ ਪੁੱਛਦੇ ਨੇ, ਇਹ ਕੀ ਹੈ? ਤਾਂ ਉੱਤਰ ਦਿੰਦਾ, ਹਜ਼ੂਰ, ਮੂਏ। ਫਿਰ ਕਹਿੰਦਾ, ਨਹੀਂ, ਐਨਕ ਹੈ ਤਾਂ। ਤਾਂ ਹਜ਼ੂਰ ਕਹਿੰਦੇ, ਉਮਰ, ਇਹ ਐਨਕ ਨਾਲ ਲੈ ਜਾ, ਜਿਸ ਦੁਕਾਨ ਤੋਂ ਸੌਦਾ ਖਰੀਦੋਗੇ, ਇਹ ਐਨਕ ਅੱਖਾਂ ਤੇ ਰੱਖ ਕੇ ਚੰਗੀ ਤਰ੍ਹਾਂ ਦੇਖ ਲਈਂ, ਜੇ ਇਨਸਾਨ ਦਿਸੇ ਤਾਂ ਸੌਦਾ ਖਰੀਦਣਾ। ਤੇ ਇਹ ਲਵੋ 1 ਟਕਾ, ਸੌਦਾ ਇਸ ਟਕੇ ਦਾ ਹੀ ਖਰੀਦਣਾ।
ਤਾਂ ਕਹਿੰਦੇ ਭਰੀ ਸਭਾ 'ਚ ਸੁਭਾਨ ਅੱਲਾਹ, ਸੁਭਾਨ ਅੱਲਾਹ ਦੀ ਆਵਾਜ਼ ਆਈ। ਤਾਂ ਉਮਰ ਨੇ ਉਹ ਟਕਾ ਸਾਂਭ ਕੇ ਰੱਖ ਲਿਆ ਤੇ ਐਨਕ ਵੀ ਇੱਕ ਰੇਸ਼ਮੀ ਰੁਮਾਲ 'ਚ ਬੰਨ੍ਹ ਲਈ ਤੇ ਤੁਰ ਪਏ। ਹੁਣ ਇਸਲਾਮੀ ਲੋਕ ਕਹਿੰਦੇ ਕਰਾਮਾਤ ਦੇ ਬਹੁਤ ਕਾਇਲ ਹੁੰਦੇ ਨੇ। ਹਾਜ਼ਰੀਨ ਸਭਾ ਨੂੰ ਪਤਾ ਸੀ ਵੀ ਗੁਰੂ ਸਾਹਿਬ ਉਹ ਨੇ ਜਿਨ੍ਹਾਂ ਦੀ ਜਿਹੜੀ ਪਰਕਰਮਾ ਉਹ ਮੱਕੇ ਨੇ ਵੀ ਕੀਤੀ ਆ, ਕਾਬੇ ਨੇ ਵੀ ਕੀਤੀ ਹੈ, ਪੀਰ ਦਸਤਗੀਰ ਨੂੰ ਇਹਨਾਂ ਨੇ ਚਰਨੀਂ ਲਾਇਆ। ਤਾਂ ਇਹਨਾਂ ਦੀ ਇਸ ਗੱਲ ਦੇ ਵਿੱਚ ਵੀ ਕੋਈ ਛੋਟੀ ਮੋਟੀ ਗੱਲ ਨਹੀਂ, ਦੇਖਣ 'ਚ ਛੋਟੀ ਲੱਗ ਰਹੀ ਹੈ, ਪਰ ਕੋਈ ਨਾ ਕੋਈ ਵੱਡਾ ਭੇਤ ਇਹਦੇ ਵਿੱਚ ਜ਼ਰੂਰ ਹੈ। ਤਾਂ ਹੁਣ ਚਾਹਵਾਨ ਨਾਲ ਤੁਰ ਪਏ ਕਹਿੰਦੇ। ਉਮਰ ਰਜ਼ਾ ਜਦੋਂ ਸ਼ਹਿਰ ਦੇ ਵਿੱਚ ਦਾਖਲ ਹੋਏ ਤਾਂ ਇੱਕ ਦੁਕਾਨਦਾਰ ਦੇ ਸਾਹਮਣੇ ਜਾ ਕੇ ਬੜੇ ਅਦਬ ਨਾਲ ਐਨਕ ਅੱਖਾਂ ਤੇ ਰੱਖੀ ਤਾਂ ਦੇਖਦਾ ਹੈ ਕਿ ਦੁਕਾਨ ਤੇ ਹਿਰਨ ਬੈਠਾ ਕੇਲ ਕਰ ਰਿਹਾ ਹੈ। ਕਹਿੰਦੇ ਆ ਤਰਪਕ ਇੱਕਦਮ ਐਨਕ ਲਾਹੀ। ਬੜਾ ਮੋਮਨ, ਪਾਕਬਾਜ਼, ਗਲ 'ਚ ਤਸਬੀਹ, ਮੱਥੇ ਤੇ ਨਮਾਜ਼ੀ ਹੋਣ ਦਾ ਮਹਿਰਾਮ ਤੇ ਬੜੀ ਸੋਹਣੀ ਦਾੜ੍ਹੀ ਹੈ। ਪਰ ਜਦੋਂ ਐਨਕ ਨਾਲ ਦੇਖਦਾ ਹੈ ਤਾਂ ਹਿਰਨ ਦੀ ਜੂਨ ਉਡੀਕਵਾਨ ਨਜ਼ਰ ਆਉਂਦੀ ਹੈ। ਘਬਰਾ ਕੇ ਕਹਿੰਦੇ ਅਗਲੀ ਦੁਕਾਨ ਤੇ ਜਾਂਦਾ ਹੈ। ਫਿਰ ਐਨਕ ਲਾਉਂਦਾ ਹੈ ਤਾਂ ਉੱਥੇ ਬੈਠਿਆ ਜੋ ਇਨਸਾਨ ਨਹੀਂ ਹੁੰਦਾ, ਉਹ ਮੁਰਗਾ ਦਿਸਦਾ ਹੈ। ਹੈਰਾਨੀ 'ਚ ਕਹਿੰਦੇ ਦੁਕਾਨਾਂ ਦੇ ਆਲੇ ਦੁਆਲੇ ਨੱਸਿਆ ਭੱਜਿਆ ਫਿਰ ਰਿਹਾ ਹੈ। ਕੋਈ ਇਨਸਾਨੀ ਸੂਰਤ ਨਹੀਂ ਦਿਸਦੀ। ਸਾਥੀ ਵੀ ਘਬਰਾ ਕੇ ਸਾਥ ਛੱਡ ਗਏ। ਦਿਨ ਗੁਜ਼ਰ ਗਿਆ ਕਹਿੰਦੇ। ਮਾਯੂਸ ਵਿਚਾਰ ਕਰਦਾ ਹੈ, ਠੀਕ ਹੈ, ਤੁਰਦਿਆਂ ਕਿਹਾ ਸੀ, ਮਾਨਸ ਟੇਕ ਬਿਰਥੀ ਹੁੰਦੀ ਹੈ। ਜਿਨ੍ਹਾਂ ਲੋਕਾਂ ਨੂੰ ਮੁਗਲ ਆਜ਼ਮ ਦੀ ਨਗਰੀ ਦਾ ਮਾਣ ਸੀ, ਉਹ ਜੂਨੀਆਂ 'ਚ ਭੌਂਦੇ ਦਿਸ ਰਹੇ ਨੇ। ਕੀ ਬਣੂਗਾ? ਸੋਚ ਰਿਹਾ, ਮੇਰਾ ਕੀ ਬਣੂਗਾ? ਵਾਪਸ ਮੁੜਿਆ, ਤੁਰਦਾ ਜਾ ਰਿਹਾ ਹੈ ਤੇ ਗੁੱਟ ਤੇ ਇੱਕ ਮਾੜੀ ਜਿਹੀ ਦੁਕਾਨ ਦੇਖੀ ਉਹਨੇ। ਛੋਟੀ ਜਿਹੀ ਦੁਕਾਨ ਸੀ, ਜਿਹਦੇ ਤੇ ਇੱਕ ਮੂਰਤੀ ਜਟਾ ਜੂਟ ਬੈਠੀ ਹੈ। ਨੇਤਰਾਂ 'ਚ ਮਸਤੀ ਹੈ, ਮਸਤਕ ਤੇ ਖਿੜਾ ਹੈ। ਮਾਯੂਸ ਆਤਮਾ ਦਾ ਜੀ ਕਰ ਆਇਆ ਵੀ ਐਨਕਾਂ ਅੱਖਾਂ ਤੇ ਰੱਖ ਕੇ ਦੇਖਾਂ, ਪਰ ਮਨ 'ਚ ਵੈਸੇ ਮਾਯੂਸੀ ਸੀ ਉਹਦੇ ਵੀ ਇਹ ਵੀ ਕੋਈ ਜਾਨਵਰ ਹੀ ਮੈਨੂੰ ਦਿਖੂਗਾ। ਪਰ ਜਿਉਂ ਹੀ ਐਨਕ ਅੱਖਾਂ ਨੂੰ ਲਾਈ ਹੈ ਤਾਂ ਦੇਖਦਾ ਹੈ, ਇਨਸਾਨ ਨਜ਼ਰ ਆਉਂਦਾ ਹੈ। ਨਿਰਾਸ਼ ਹਿਰਦੇ ਨੂੰ ਕਹਿੰਦੇ ਆਸ ਦਿਖੀ। ਕਹਿੰਦਾ, ਇਨਸਾਨ ਜੀ, ਇਨਸਾਨ, ਮੁਕੰਮਲ ਇਨਸਾਨ ਹੈ। ਤਾਂ ਸ਼ਾਂਤੀ ਨਾਲ ਕੋਲ ਜਾ ਕੇ ਟਕਾ ਕੱਢ ਕੇ ਦਿੱਤਾ ਉਹਨੂੰ ਤੇ ਰਸਦ ਦੇਣ ਲਈ ਕਿਹਾ। ਹੁਣ ਕਹਿੰਦੇ ਜੌਹਰੀ ਨੇ ਪਛਾਣ ਕੇ ਟਕੇ ਨੂੰ ਮਸਤਕ ਨਾਲ ਲਾਇਆ, ਕਈ ਵਾਰ ਚੁੰਮਿਆ ਤੇ ਅੰਦਰ ਜਾ ਰੱਖ ਆਇਆ। ਇੱਕ ਗੰਢ ਚੌਲਾਂ ਦੀ ਤੇ ਇੱਕ ਮਿੱਠੇ ਦੀ ਬੰਨ੍ਹਤੀ। ਹੁਣ ਹੈਰਾਨ ਅਵਸਥਾ ਜਦ ਚੁੱਕਣ ਲੱਗਿਆ ਉਮਰ ਤਾਂ ਹੋਸ਼ ਆ ਗਈ ਉਹਨੂੰ। ਕਹਿੰਦਾ, ਹਜ਼ਰਤ, ਤੁਸੀਂ ਭੁਲੇਖੇ ਸੌਦਾ ਜ਼ਿਆਦੇ ਦੇਤਾ, ਮੈਂ ਤੁਹਾਨੂੰ ਇੱਕ ਟਕਾ ਹੀ ਦਿੱਤਾ। ਤਾਂ ਦੁਕਾਨਦਾਰ ਕਹਿੰਦਾ, ਬਹਿਲੋਲ ਦੇ ਪਿਆਰਿਓ, ਇਹ ਸੌਦਾ ਟਕੇ ਦਾ ਨਹੀਂ, ਕੇਵਲ ਪਛਾਣ ਹੈ। ਤਾਂ ਉਮਰ ਕਹਿੰਦਾ, ਪਛਾਣ ਕਾਹਦੀ? ਤਾਂ ਉਹ ਮਹਾਂਪੁਰਸ਼ ਕਹਿੰਦੇ, ਭਾਈ, ਇਸ ਟਕੇ ਦਾ ਮੁੱਲ ਭਾਰੀ ਹੈ, ਦਿੱਤਾ ਨਹੀਂ ਜਾ ਸਕਦਾ। ਹੁਣ ਤੁਸੀਂ ਬਹੁਤੇ ਸਵਾਲਾਂ ਜਵਾਬਾਂ 'ਚ ਨਾ ਪਾਓ, ਅੱਗੇ ਹੀ ਬੜੀ ਦੇਰ ਕਰਤੀ। ਛੇਤੀ ਸੌਦਾ ਲੈ ਕੇ ਪਹੁੰਚੋ, ਜਿਨ੍ਹਾਂ ਦਾ ਤੁਸੀਂ ਭੋਜਨ ਬਣਾਉਣਾ ਹੈ, ਉਹ ਉਡੀਕ ਕਰ ਰਹੇ ਨੇ। ਤਾਂ ਉਮਰ ਨੇ ਅਗੰਮੀ ਗੱਲਾਂ ਸੁਣ ਕੇ ਕਹਿੰਦੇ ਚਰਨੀਂ ਲੱਗਿਆ ਤੇ ਅਰਜ਼ ਕੀਤੀ, ਯਾ ਮੌਲਾ, ਤੁਸੀਂ ਵੀ ਮਰਦੇ ਕਾਮਲ ਦਿਸਦੇ ਹੋ। ਕਿਰਪਾ ਕਰਕੇ ਦੱਸੋ, ਮੈਂ ਅਸਲੀਅਤ ਨੂੰ ਲੈ ਕੇ ਧੁਰ ਪੁੱਜਾਂਗਾ ਜਾਂ ਮੈਨੂੰ ਵੀ ਆਉਣ ਗਾਉਣ ਉਡੀਕ ਰਿਹਾ ਹੈ? ਮੈਨੂੰ ਤਾਂ ਆਪਣੇ ਵਜ਼ੀਫੇ ਤੇ ਮੁਰਸ਼ਿਦ ਤੇ ਬੜਾ ਵਿਸ਼ਵਾਸ ਹੈ। ਤਾਂ ਇਹ ਸੁਣ ਕੇ ਕਹਿੰਦੇ ਉਸ ਅਗੰਮੀ ਜੋਧ ਨੇ ਕੋਈ ਉੱਤਰ ਨਾ ਦਿੱਤਾ ਤੇ ਆਪਣੇ ਹੱਥ ਦੀ ਹਥੇਲੀ ਉਮਰ ਦੇ ਮੂਹਰੇ ਕਰਤੀ, ਜਿਹਦੇ 'ਚ ਉਮਰ ਨੇ ਆਪਣੇ ਆਪ ਨੂੰ ਕੂਕਰ ਵੇਖਿਆ। ਕੰਬ ਗਿਆ ਕਹਿੰਦੇ ਦੇਖ ਕੇ, ਤੇ ਪੈਰਾਂ ਤੇ ਸਿਰ ਰੱਖ ਕੇ ਪ੍ਰਾਰਥਨਾ ਕੀਤੀ, ਹੇ ਸਾਈਂ ਅੱਲਾ, ਮੇਰੇ ਹਾਲ ਤੇ ਕਰਮ ਫਰਮਾਓ, ਮੈਨੂੰ ਇਨਸਾਨੀ ਮੌਤ ਮਰਨ ਦੀ ਬਖਸ਼ਿਸ਼ ਕਰੋ ਤੇ ਮਗਫਿਰਤ ਬਖਸ਼ੋ। ਤਾਂ ਉਹ ਕਹਿੰਦੇ, ਹੈਵਾਨਾਂ ਤੋਂ ਇਨਸਾਨ ਬਣਾਉਣਾ ਉਸੇ ਇਲਾਹੀ ਜੋਤ ਦਾ ਕੰਮ ਹੈ, ਜਿਹਨੇ ਤੈਨੂੰ ਇਹ ਕੌਤਕ ਦਿਖਾਇਆ ਹੈ। ਭਾਈ, ਮੇਰੇ 'ਚ ਕੋਈ ਤਾਕਤ ਨਹੀਂ। ਹੁਣ ਜਦੋਂ ਉਮਰ ਨੇ ਦੇਖਿਆ ਵੀ ਇਹ ਚੀਜ਼ ਇੱਥੇ ਨਹੀਂ, ਤਾਂ ਕਹਿੰਦੇ ਅਰਬੀ ਦੇ ਗੀਤ ਗਾਉਂਦਾ ਦੌੜ ਪਿਆ। ਨਾਨਕ ਪੀਰਾਂ ਦਾ ਪੀਰ, ਗੌਸਾਂ ਦਾ ਗੌਸ ਹੈ, ਨਾਨਕ ਸ਼ਾਹ ਵਲੀ ਦੇ ਮੁਨਕਰ ਨੂੰ ਦੋਜ਼ਖ ਦੀ ਸਜ਼ਾ ਹੈ। ਨਾਨਕ ਖੁਦਾਇਆ, ਨਾਨਕ ਖੁਦਾਇਆ, ਕਿ ਨਾਨਕ ਖੁਦਾ ਹੈ, ਨਾਨਕ ਹਦਾਇਤ ਦਾ ਸਿੱਧਾ ਰਾਹ ਹੈ। ਬਹਿਲੋਲ ਨੇ ਜਦੋਂ ਆਪਣਾ ਸਿਦਕ ਹਜ਼ੂਰ ਦੇ ਚਰਨਾਂ 'ਚ ਕਾਇਮ ਕਰ ਲਿਆ, ਤਾਂ ਇੱਕ ਕਹਿੰਦੇ ਯਾਦਗਾਰ ਕਾਇਮ ਕੀਤੀ ਫਿਰ ਉਹਨਾਂ ਨੇ, ਜੋ ਇੱਕ ਥੜ੍ਹੇ ਦੀ ਸ਼ਕਲ 'ਚ ਸੀ, ਜਿਸ ਦੇ ਸਾਹਮਣੇ ਇੱਕ ਪੱਥਰ ਦੀ ਸਿੱਲ ਇਹਨਾਂ ਅੱਖਰਾਂ ਦੀ ਉੱਕਰ ਕੇ ਲਾਈ, ਗੁਰੂ ਮੁਰਾਦ ਏਜ਼ਦੀ ਹਜ਼ਰਤ ਰੱਬੁਲ ਮਜ਼ੀਦ, ਬਾਬਾ ਨਾਨਕ ਫਕੀਰੁੱਲਾ ਤਾ ਕਈ ਇਮਾਰਤ ਜਦੀਦ। ਭਾਵ ਅਰਥ, ਬਹਿਲੋਲ ਕਹਿੰਦੇ ਨੇ, ਹੇ ਮੁਰਾਦਾਂ ਪੂਰੀਆਂ ਕਰਨ ਵਾਲੇ ਖੁਦਾ, ਤੂੰ ਸਾਖਸ਼ਾਤ ਰੱਬ ਹੈ। ਕੀ ਹੋਇਆ, ਨਾਨਕ ਨਾਮ ਨਾਲ ਫਕੀਰੀ ਧਾਰਨ ਕਰਕੇ ਆਇਆ, ਮੈਂ ਪਛਾਣ ਲਿਆ। ਹੁਣ ਇਸ ਯਾਦਗਾਰੀ ਇਮਾਰਤ ਨੂੰ ਮੈਂ ਕਾਇਮ ਕਰਦਾ, ਜੋ ਆਉਣ ਵਾਲੀਆਂ ਪੁਸ਼ਤਾਂ ਤੱਕ ਕਾਇਮ ਰਹੇ। ਇਸ ਦੀ ਕਾਇਮੀ 'ਚ ਜ਼ਰੂਰੀ ਹੈ ਕਿ ਮੈਂ ਤੁਹਾਡੀ ਸਹਾਇਤਾ ਮੰਗਾਂ ਕਿ ਇਸ ਤੁਹਾਡੇ ਨੇਕ ਬਖਤ ਮੁਰੀਦ ਨੂੰ ਹਮੇਸ਼ਾ ਰਹਿਣ ਵਾਲਾ ਸਵਾਬ ਮਿਲਦਾ ਰਹੇ। ਹੁਣ ਇਹ ਅੱਖਰ ਜੋ ਸਿੱਲ ਤੇ ਬਹਿਲੋਲ ਨੇ ਉਕਰੇ ਨੇ, ਇਹ ਅਰਬੀ ਤੇ ਤੁਰਕਸਤਾਨੀ ਬੋਲੀ 'ਚ ਨੇ। ਬੜੀ ਮਿਹਨਤ ਤੇ ਸਰਫਨਾਮੇ ਦੇ ਲਿਹਾਜ਼ ਨਾਲ ਇਹ ਅਰਥ ਕੀਤੇ ਗਏ ਨੇ।
ਸੰਨ 1914 ਈਸਵੀ ਦੀ ਲੜਾਈ 'ਚ ਕਹਿੰਦੇ ਸਿੱਖ ਫੌਜਾਂ ਨੇ ਇੱਕ ਛੋਟਾ ਜਿਹਾ ਕੋਠਾ ਥੜੇ ਸਾਹਿਬ ਇੱਥੇ ਦੇ ਉੱਤੇ ਕਾਇਮ ਕੀਤਾ ਸੀਗਾ। ਲੜਾਈ ਤੋਂ ਬਾਅਦ ਜਦੋਂ ਬਗਦਾਦ ਆਜ਼ਾਦ ਹੋਇਆ ਤਾਂ ਸਿੰਧ ਦੇ ਬਹੁਤ ਸਾਰੇ ਸਹਿਜਧਾਰੀ ਤੇ ਹੋਰ ਸੌਦਾਗਰ ਸਿੱਖ ਬਹੁ ਗਿਣਤੀ 'ਚ ਇੱਥੇ ਪੁੱਜੇ, ਜਿਨ੍ਹਾਂ ਨੇ ਬਾਬਾ ਜੀ ਦੀ ਪਾਵਨ ਧਰਤੀ ਨੂੰ ਆਪਣੇ ਨੇਤਰਾਂ ਦੁਆਰਾ ਚੁੰਮਿਆ ਤੇ ਆਪਣੀ ਨੇਕ ਕਮਾਈ ਚੋਂ ਦਸਵੰਧ ਸਫਲ ਕਰਕੇ ਬੜਾ ਭਾਰੀ ਮੰਦਰ, ਮਤਲਬ ਗੁਰਸਥਾਨ ਉੱਥੇ ਬਣਾਇਆ। ਇਸ ਵਕਤ ਗੁਰੂ ਬਾਬੇ ਦਾ ਨਿਸ਼ਾਨ ਸਾਹਿਬ ਸਾਰੇ ਬਗਦਾਦ ਤੋਂ ਉੱਚਾ ਝੂਲ ਰਿਹਾ ਹੈ, ਜੋ ਬਗਦਾਦ ਦੀ ਹਰ ਨੁੱਕਰ ਚੋਂ ਕਹਿੰਦੇ ਦਿਸਦਾ ਹੈ। ਸਿੱਲ ਜੋ ਥੜੇ ਦੇ ਅੱਗੇ ਲੱਗੀ ਹੋਈ ਸੀ, ਹੁਣ ਹਰਮੰਦਰ ਸਾਹਿਬ ਯਾਨੀ ਬਗਦਾਦ ਦਾ ਜਿਹੜਾ ਗੁਰਸਥਾਨ ਹੈ, ਉਹਦੀ ਦਰਸ਼ਨੀ ਡਿਉਢੀ ਦੇ ਸਾਹਮਣੇ ਚਿਪਕਾਈ ਹੋਈ ਆ। ਇਲਾਹੀ ਸੰਗਤਾਂ ਨੇ ਸਭ ਤੋਂ ਵੱਡਾ ਕਹਿੰਦੇ ਪਰਉਪਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹਰਮੰਦਰ ਸਾਹਿਬ 'ਚ ਕਰਕੇ, ਇਹ ਹਰਮੰਦਰ ਸਾਹਿਬ ਸਾਧ ਸੰਗਤ ਜੀ ਜੋ ਬਗਦਾਦ ਵਿਖੇ ਗੁਰੂ ਸਥਾਨ ਹੈ, ਉਸ ਦਾ ਨਾਮ ਹੈ। ਉੱਥੇ ਕਹਿੰਦੇ ਉਹਨਾਂ ਨੇ ਸਥਾਪਨਾ ਕੀਤੀ ਹੈ ਗ੍ਰੰਥੀ ਦੀ ਵੀ। ਨਾਲੇ ਇਸ ਸਥਾਨ ਦੇ ਕਹਿੰਦੇ ਪੁਰਾਣੇ ਪੁਜਾਰੀ ਤੇ ਅਸਲ ਮਾਲਕ ਉਮਰ ਸ਼ਾਹ ਬਹਿਲੋਲ ਜੀ ਦੇ ਖਾਸ ਚੇਲੇ ਦੀ ਔਲਾਦ ਹੈ, ਜਿਨ੍ਹਾਂ ਕੋਲ ਇੱਕ ਪੋਥੀ ਵੀ ਹੈ, ਜਿਹਦੇ ਵਿੱਚ ਜਪਜੀ ਸਾਹਿਬ ਤੇ ਕੁਝ ਹੋਰ ਸ਼ਬਦ ਵੀ ਨੇ। ਮੱਕੇ ਤੇ ਬਗਦਾਦ ਦੀ ਗੋਸ਼ਟ ਦਾ ਵੀ ਉਹਦੇ ਵਿੱਚ ਜ਼ਿਕਰ ਹੈ। ਇੱਕ ਪਾਸੇ ਕਹਿੰਦੇ ਪੀਰ ਬਹਿਲੋਲ ਦਾ ਮਜ਼ਾਰ ਹੈ ਤੇ ਦੂਜੇ ਪਾਸੇ ਗੁਰਦੁਆਰਾ ਨਾਨਕ ਸ਼ਾਹ ਹੈ। ਇਹਨਾਂ ਦੋਹਾਂ ਦੇ ਵਿਚਾਲੇ ਇੱਕ ਕਬਰ ਹੈ, ਜਿਸ ਤੇ ਮੁਹੰਮਦ ਪਾਸ਼ਾ ਅਰਨਾਉਤ ਲਿਖਿਆ ਹੈ। ਬਹਿਲੋਲ ਦੇ ਮਜ਼ਾਰ ਦੀ ਸੇਵਾ ਵੀ ਕਹਿੰਦੇ ਸਿੱਖ ਸੰਗਤਾਂ ਨੇ ਬੜੇ ਪਿਆਰ ਨਾਲ ਕੀਤੀ ਹੈ। ਇਹ ਦੋਵੇਂ ਸਥਾਨ ਉਮਰ ਸ਼ਾਹ ਜੀ, ਜਿਨ੍ਹਾਂ ਦਾ ਪਿੱਛੇ ਜ਼ਿਕਰ ਆਇਆ ਹੈ, ਉਹਨਾਂ ਦੀ ਆਸ-ਪਾਸ ਤੇ ਔਲਾਦ ਹੈ ਜਿਹੜੀ ਉਹ ਸੰਭਾਲ ਰਹੀ ਹੈ। ਕਹਿੰਦੇ ਪੱਛਮੀ ਗੁੱਟ 'ਚ ਇੱਕ ਖੂਹੀ ਹੈ, ਜਿਸ ਨੂੰ ਵਲੀ ਹਿੰਦ ਦਾ ਚਸ਼ਮਾ ਕਰਕੇ ਜਾਣਿਆ ਜਾਂਦਾ ਹੈ ਤੇ ਇਸ ਚਸ਼ਮੇ ਦਾ ਜਿਹੜਾ ਪਾਣੀ ਹੈ, ਕਹਿੰਦੇ ਆਬੇ ਜ਼ਮਜ਼ਮ ਦੀ ਤਰ੍ਹਾਂ ਮੁਸਲਮਾਨੀ ਦੁਨੀਆ 'ਚ ਬੜੀ ਦੂਰ ਦੂਰ ਤੱਕ ਕਹਿੰਦੇ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਇਹ ਸੀ ਆਪਣਾ ਅੱਜ ਦਾ ਬਹੁਤ ਹੀ ਸੋਹਣਾ ਜਿਹਾ ਅਧਿਆਇ। ਮੈਨੂੰ ਤਾਂ ਪੜ੍ਹ ਕੇ ਬਹੁਤ ਆਨੰਦ ਆਇਆ। ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇ ਕੋਈ ਕਮੀ ਪੇਸ਼ੀ ਲੱਗਦੀ ਹੈ ਸਾਧ ਸੰਗਤ ਜੀ, ਉਹ ਵੀ ਜ਼ਰੂਰ ਦੱਸਿਓ, ਤਾਂ ਕਿ ਮੈਂ ਆਪਣੇ ਆਪ ਨੂੰ ਸੁਧਾਰ ਕੇ ਆਪਣੇ ਆਪ ਨੂੰ ਹੋਰ ਬਿਹਤਰੀਨ ਕਰ ਸਕਾਂ। ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ, ਇੰਨੇ ਪਿਆਰ ਨਾਲ ਤੁਸੀਂ ਸਾਰੇ ਮੈਨੂੰ ਸੁਣਦੇ ਹੋ। ਜਲਦੀ ਹੀ ਆਪਾਂ ਫੇਰ ਮਿਲਾਂਗੇ ਹੁਣ ਅਗਲੇ ਚੈਪਟਰ ਨਾਲ ਅਗਲੀ ਵੀਡੀਓ 'ਚ।